ਨਸ਼ਿਆਂ ਦਾ ਕੋਹੜ ਜਿਹੜਾ ਆ, ਇਹ ਖਾਈ ਜਾ ਰਿਹਾ ਔਰ ਇਹਦੇ ਵਿੱਚੋਂ ਆਪਾਂ ਸਾਰਿਆਂ ਨੇ ਬਾਹਰ ਨਿਕਲਣਾ ਆ। ਔਰ ਜਿਹੜੇ ਬੰਦੇ ਸਾਡੇ ਇਹਦੇ ਵਿੱਚ ਫਸ ਗਏ ਨੇ, ਜਿਹੜੇ ਨਸ਼ੇ ਕਰਨ ਦੇ ਆਦੀ ਹੋ ਗਏ ਨੇ, ਉਹਨਾਂ ਨੂੰ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਆ ਕਿ ਆਪਾਂ ਉਹਨਾਂ ਨੂੰ ਬਿਮਾਰ ਸਮਝ ਕੇ ਤੇ ਆਪਾਂ ਹਸਪਤਾਲ ਦਾਖਲ ਕਰਾਈਏ, ਉਹਨਾਂ ਦੀ ਦਵਾਈ ਦਾਰੂ ਦਾ ਪ੍ਰਬੰਧ ਕਰੀਏ। ਤੇ ਜਿਹੜੇ ਨਸ਼ੇ ਵੇਚਣ ਵਾਲੇ ਨੇ, ਨਸ਼ੇ ਦੇ ਤਸਕਰ ਨੇ, ਉਹਨਾਂ ਨੂੰ ਕੋਈ ਰਹਿਮ ਨਹੀਂ, ਕੋਈ ਉਹਨਾਂ ਦੇ ਨਾਲ ਹਲੀਮੀ ਨਹੀਂ, ਉਹਨਾਂ ਤੇ ਸਖਤ ਕਾਰਵਾਈ ਕਰਾਂਗੇ ਔਰ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਵੀ ਡੱਕਾਂਗੇ। ਤੇ ਜਿਹੜੇ ਉਹਨਾਂ ਨੇ ਨਸ਼ੇ ਦੇ ਕਾਰੋਬਾਰ ਕਰ ਕਰਕੇ ਕੋਠੀਆਂ ਬਣਾਈਆਂ ਨੇ, ਘਰ ਬਣਾਏ ਨੇ, ਉਹਨਾਂ ਤੇ ਪੀਲਾ ਪੰਜਾ ਵੀ ਚੱਲੂਗਾ ਤੇ ਉਹਨਾਂ ਨੂੰ ਢਹਿ ਢੇਰੀ ਕਰਕੇ ਮਿੱਟੀ 'ਚ ਵੀ ਮਿਲਾ ਦਾਂਗੇ। ਇਸ ਵੇਲੇ ਸਾਡੇ ਕੋਲ 100 ਤੋਂ ਵੱਧ ਅਸੀਂ ਨਸ਼ਾ ਤਸਕਰਾਂ ਦੇ ਘਰ ਜਿਹੜੇ ਆ, ਉਹ ਪੰਜਾਬ ਦੇ ਵਿੱਚ ਢਾਹ ਚੁੱਕੇ ਆ ਔਰ ਬਾਕੀ ਪੀਲਾ ਪੰਜਾ, JCB ਜਿਹੜੀ ਆ, ਉਹਨਾਂ ਘਰਾਂ ਤੱਕ ਵੀ ਬਹੁਤ ਜਲਦੀ ਪਹੁੰਚ ਰਹੀ ਆ, ਜਿਨ੍ਹਾਂ ਨੇ ਨਸ਼ੇ ਦੀ ਤਸਕਰੀ ਕਰਕੇ ਆਪਣੀ ਜਾਇਦਾਦ ਬਣਾਈ। ਲੋਕਾਂ ਨੂੰ ਸਕੂਨ ਆਊਗਾ, ਜਿਨ੍ਹਾਂ ਦੇ ਧੀਆਂ ਪੁੱਤ ਮਰੇ ਨੇ, ਜਿਨ੍ਹਾਂ ਦੇ ਘਰ ਤਬਾਹ ਹੋਏ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਸੱਥਰ ਵਿਛੇ ਨੇ, ਉਹਨਾਂ ਦੀ ਰੂਹ ਨੂੰ ਥੋੜ੍ਹੀ ਬਹੁਤਾ ਚੈਨ ਮਿਲੂਗਾ ਕਿ ਜੇ ਸਾਡੇ ਪੁੱਤ ਇਹਨਾਂ ਨਸ਼ਾ ਤਸਕਰਾਂ ਦੇ ਕਰਕੇ ਗਏ ਨੇ ਤੇ ਅੱਜ ਉਹਨਾਂ ਦੇ ਵੀ ਜਿਹੜੇ ਆ ਘਰ ਢਹਿ ਢੇਰੀ ਕਰਕੇ ਉਹਨਾਂ ਨੂੰ ਵੀ ਸੜਕਾਂ ਦੇ ਉੱਤੇ ਸਰਕਾਰ ਨੇ ਜਿਹੜਾ ਆ ਸੁੱਟ ਦਿੱਤਾ। ਸੋ ਉਹਨਾਂ ਵਿਰੁੱਧ ਮਾਨ ਸਰਕਾਰ ਜਿਹੜੀ ਆ ਉਹ ਸਖਤ ਆ, ਸਖਤ ਤੋਂ ਸਖਤ ਕਾਰਵਾਈ ਉਹਨਾਂ ਦੇ ਅਗੇਂਸਟ ਜਿਹੜੀ ਆ ਉਹ ਕੀਤੀ ਜਾਊਗੀ। ਪਤਾ ਤੇ ਹੈਗਾ ਹੀ ਆ ਸਾਨੂੰ ਕਿਹੜੇ ਕਿਹੜੇ ਹੈਗੇ ਨੇ। ਪੁਲਿਸ ਤੇ ਆਪਣੀ ਕਾਰਵਾਈ ਕਰੀ ਜਾਂਦੀ ਆ, ਆਪਾਂ ਉਹਨਾਂ ਦਾ ਸਮਾਜਿਕ ਬਾਈਕਾਟ ਵੀ ਕਰ ਦਈਏ ਕਿ ਤੁਸੀਂ ਸਾਡੀ ਕੌਮ ਨੂੰ ਤਬਾਹ ਕਰ ਰਹੇ ਹੋ, ਅਸੀਂ ਨਾ ਤੁਹਾਡੇ ਆਉਣਾ ਤੇ ਨਾ ਤੁਹਾਨੂੰ ਕਿਤੇ ਬੁਲਾਉਣਾ। ਸੋ ਅਸੀਂ ਪੂਰੀ ਤਰ੍ਹਾਂ ਸਖਤ ਹਾਂ, ਅਸੀਂ ਕੋਈ ਕਿਸੇ ਦੀ ਮਦਦ ਨਸ਼ੇ ਤਸਕਰ ਦੀ ਨਹੀਂ ਕਰਨੀ ਔਰ ਨਸ਼ਾ ਤਸਕਰਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਨਾ।